ਜੀ, ਮੈਂ ਐਡਵੋਕੇਟ ਦੀਪਿੰਦਰ ਸਿੰਘ ਵਿਰਕ, ਨਾਲ ਮੇਰੇ ਸਾਥੀ ਜੀ ਇਮਾਨ ਸਿੰਘ ਖਾਰਾ ਜੀ।
ਹੂੰ।
ਅਸੀਂ ਦੋ ਪਟੀਸ਼ਨਰ ਸਰਦਾਰ ਜਗਮੋਹਨ ਸਿੰਘ ਤੇ ਸਰਦਾਰ ਗੁਰਵਿੰਦਰ ਸਿੰਘ ਵੱਲੋਂ ਇੱਕ ਪਬਲਿਕ ਇੰਟਰਸਟ ਲਿਟੀਗੇਸ਼ਨ ਦਾਇਰ ਕੀਤੀ ਸੀ ਜੀ ਹਾਈ ਕੋਰਟ 'ਚ ਐਮਰਜੈਂਸੀ ਫਿਲਮ ਦੇ ਖਿਲਾਫ।
ਹੂੰ ਹੂੰ
ਇਹਦੇ 'ਚ ਸਾਡੀ ਬੇਸਿਕਲੀ ਮੰਗ ਸੀ ਜੀ, ਜਿਹੜਾ ਸਰਟੀਫਿਕੇਟ ਦਿੱਤਾ ਪਿਆ ਉਹ ਰਿਵੋਕ ਹੋਣਾ ਚਾਹੀਦਾ।
ਹੂੰ
ਅੱਜ ਜੀ ਪਹਿਲੀ ਵਾਰੀ on record Union of India ਤੇ ਸੀ ਬੀ ਐਫ ਸੀ ਵੱਲੋਂ ਜਿਹੜੇ ਵਕੀਲ ਸਾਹਿਬਾਨ ਪੇਸ਼ ਹੋ ਰਹੇ ਸੀ, ਉਹਨਾਂ ਨੇ ਸਟੇਟਮੈਂਟ ਦਿੱਤੀ ਹੈ ਜੀ ਕੋਰਟ 'ਚ ਕਿ ਹਜੇ ਤੱਕ ਕੋਈ ਵੀ ਸਰਟੀਫਿਕੇਟ ਜਾਰੀ ਨਹੀਂ ਕੀਤਾ ਗਿਆ ਤੇ ਸਰਟੀਫਿਕੇਟ ਅਜੇ ਫਿਲਮ ਨੂੰ ਦੇਣਾ ਬਾਕੀ ਹੈ।
ਹੂੰ ਹੂੰ ਹੂੰ
ਬਾਕੀ ਸਾਡੇ ਕੋਲ ਸ਼ਿਕਾਇਤਾਂ ਆ ਰਹੀਆਂ ਨੇ ਜਿਹੜੇ ਆਪੱਤੀਜਨਕ ਸੀਨਸ ਨੇ ਉਹਨਾਂ ਦੇ ਰਿਗਾਰਡਿੰਗ, ਕਿ ਉਹ ਜਿਹੜੀਆਂ ਐਪਲੀਕੇਸ਼ਨ ਅਸੀਂ ਹੋਰ ਵੀ welcome ਕਰਦੇ ਹਾਂ ਤੇ ਜਿੰਨੀਆਂ ਸਾਰੀਆਂ ਐਪਲੀਕੇਸ਼ਨਸ ਨੇ ਅਸੀਂ ਇਹਨਾਂ ਦਾ ਨਿਪਟਾਰਾ ਕਰਾਂਗੇ।
ਹੂੰ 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 ਹੂੰ
ਉਸ ਤੋਂ ਬਾਅਦ ਅਸੀਂ ਐਗਜ਼ਾਮੀਨਿੰਗ ਕਮੇਟੀ ਬਣਾਵਾਂਗੇ ਜੀ, ਉਹ ਜਿਹੜੀ ਫਿਲਮ ਨੂੰ ਰਿਵਿਊ ਕਰੇਗੀ, ਜਿਹੜੇ ਆਬਜੈਕਸ਼ਨੇਬਲ ਸੀਨਸ ਨੇ, ਖਾਸ ਕਰ ਜਿਹੜੀ ਸਿੱਖ ਕਮਿਊਨਿਟੀ ਦੀ ਸ਼ਿਕਾਇਤ ਆ ਰਹੀ ਹੈ ਜੀ ਇਸ ਫਿਲਮ 'ਚ ਕਿ ਸਿੱਖ ਕਮਿਊਨਿਟੀ ਦੀ ਨੂੰ ਇਮੇਜ ਨੂੰ ਟਾਰਨਿਸ਼ ਕੀਤਾ ਜਾ ਰਿਹਾ ਹੈ, ਸਿੱਖ ਕਮਿਊਨਿਟੀ ਦੇ ਖਿਲਾਫ ਇੱਕ ਐਂਟੀ ਸਿੱਖ ਨੈਰੇਟਿਵ ਰਚਿਆ ਜਾ ਰਿਹਾ ਹੈ ਤੇ ਹਿੰਦੂ ਕਮਿਊਨਿਟੀ ਤੇ ਸਿੱਖ ਕਮਿਊਨਿਟੀ ਦੇ ਜਿਹੜਾ ਫਰਟਰਨਿਟੀ ਤੇ ਬ੍ਰਦਰਹੁੱਡ ਦਾ ਰਿਲੇਸ਼ਨ ਹੈ ਜੀ, ਨੌ ਮਾਸ ਦਾ ਰਿਸ਼ਤਾ ਹੈ, ਤੇ ਉਹਨੂੰ ਨੁਕਸਾਨ ਪਹੁੰਚਾਇਆ ਜਾ ਰਿਹਾ ਹੈ।
ਹੂੰ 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 ਹੂੰ
ਇਹਦੇ ਮੱਦੇਨਜ਼ਰ ਰੱਖਦੇ ਹੋਏ ਅਸੀਂ ਸਾਰੇ ਸੀਨਸ ਦੇਖਾਂਗੇ ਤੇ ਉਸ ਤੋਂ ਬਾਅਦ ਜਿਹੜੇ ਬਣਦੇ ਸੀਨ ਹੋਣਗੇ ਉਹਨਾਂ ਤੇ ਕੱਟ ਲਾ ਕੇ ਤੇ ਉਸ ਤੋਂ ਬਾਅਦ ਜੀ ਫਿਲਮ ਨੂੰ ਸਰਟੀਫਿਕੇਟ ਦਿੱਤਾ ਜਾਏਗਾ।
ਹੂੰ ਹੂੰ
ਹਾਲ ਦੀ ਘੜੀ ਜੀ ਕੋਈ ਸਰਟੀਫਿਕੇਟ ਜਾਰੀ ਨਹੀਂ ਹੋਇਆ ਫਿਲਮ ਨੂੰ। ਇਹ ਅੱਜ ਸੀ ਬੀ ਐਫ ਸੀ ਦੀ ਅਫੀਸ਼ੀਅਲ ਸਟੇਟਮੈਂਟ ਕੋਰਟ 'ਚ ਰਿਕਾਰਡ ਹੋ ਚੁੱਕੀ ਹੈ ਜੀ ਤੇ ਕੋਰਟ ਨੇ ਵੀ ਕਿਹਾ ਕਿ ਇਹ ਜਦੋਂ ਸਾਰੀ ਕਮੇਟੀ ਐਗਜ਼ਾਮਿਨ ਕਰੇਗੀ, ਉਸ ਤੋਂ ਬਾਅਦ ਹੀ ਇਹਨਾਂ ਨੂੰ ਸਰਟੀਫਿਕੇਟ ਦਿੱਤਾ ਜਾਊਗਾ।
ਹੂੰ ਹੂੰ ਹੂੰ
ਤਾਂ ਅੱਜ ਦੀ ਡੇਟ 'ਚ ਆਪਾਂ ਕਹਿ ਸਕਦੇ ਹਾਂ ਜੀ ਹਜੇ ਫਿਲਮ ਹਾਲਟ ਤੇ ਲੱਗੀ ਹੋਈ ਹੈ।
ਹੂੰ ਹੂੰ ਤੇ ਤੁਸੀਂ ਮੰਗ ਕੀ ਕੀਤੀ ਸੀਗੀ ਜਿਹੜੀ ਪਟੀਸ਼ਨ ਦੇ ਵਿੱਚ ਤੁਸੀਂ ਐਕਚੁਅਲ ਦੇ ਵਿੱਚ ਕੀ ਕੁਝ ਕਿਹਾ ਸੀਗਾ?
ਸਾਡੀ ਪਹਿਲੀ ਮੰਗ ਇਹ ਸੀ ਜਿਹੜਾ ਸਰਟੀਫਿਕੇਟ ਦਿੱਤਾ ਪਿਆ ਉਹ ਰਿਵੋਕ ਕੀਤਾ ਜਾਣਾ ਚਾਹੀਦਾ ਹੈ, ਕਿਉਂਕਿ ਜੀ ਪਹਿਲਾਂ ਇਹਨਾਂ ਨੇ ਆਪ ਮੰਨਿਆ ਸੀ ਕਿ ਸਾਨੂੰ ਫਿਲਮ ਵਾਲਿਆਂ ਨੇ ਕਿ ਸਾਨੂੰ ਸਰਟੀਫਿਕੇਟ ਦੇ ਦਿੱਤਾ ਗਿਆ, ਪਰ ਹੁਣ ਇਹ ਕਹਿ ਰਹੇ ਨੇ ਕਿ ਸਰਟੀਫਿਕੇਟ ਸਾਨੂੰ ਮਿਲਿਆ ਨਹੀਂ।
ਹੂੰ ਹੂੰ
ਤੇ ਇਹ ਅੱਜ ਗੱਲ ਕਲੀਅਰ ਹੈ ਜਿਹੜੀ ਉਹ ਸੀ ਬੀ ਐਫ ਸੀ ਨੇ ਵੀ ਕਰਤੀ ਹੈ ਕਿ ਅਜੇ ਸਰਟੀਫਿਕੇਟ ਮਿਲਿਆ ਨਹੀਂ।
ਠੀਕ ਹੈ।
ਦੂਜਾ ਜੀ ਅਸੀਂ ਕਮੇਟੀ ਦੀ ਮੰਗ ਕੀਤੀ ਸੀ ਕਿ ਕਮੇਟੀ ਬਣਨੀ ਚਾਹੀਦੀ ਹੈ, ਕਮੇਟੀ ਇਹਨੂੰ ਰਿਵਿਊ ਕਰੇ ਫਿਲਮ ਨੂੰ ਤੇ ਫਿਰ ਉਹ ਬਣਦੇ ਸੀਨ ਕੱਟੇ ਤੇ ਉਹਨਾਂ ਤੱਕ ਇਹ ਫਿਲਮ ਰਿਲੀਜ਼ ਨਹੀਂ ਕੀਤੀ ਜਾਣੀ ਚਾਹੀਦੀ।
ਹੂੰ ਹੂੰ
ਤੇ ਉਹਦੇ ਮਜ਼ਰ ਮੱਦੇਨਜ਼ਰ ਰੱਖਦੇ ਹੋਏ ਜੀ ਇਹਨਾਂ ਨੇ ਫਿਲਮ ਦੇ ਸਰਟੀਫਿਕੇਟ ਵਾਲੀ ਤਾਂ ਸਟੇਟਮੈਂਟ ਅੱਜ ਸਰਕਾਰ ਨੇ ਸਰਕਾਰ ਨੇ ਆਪ ਕਲੀਅਰ ਕੀਤੀ ਹੈ ਤੇ ਸੀ ਬੀ ਐਫ ਸੀ ਨੇ ਆਪ ਕਲੀਅਰ ਕੀਤੀ ਹੈ ਕਿ ਹਾਂਜੀ ਇਹ ਜਿਹੜਾ ਸਾਡਾ ਸਰਟੀਫਿਕੇਟ ਹੈ, ਅੱਜ ਦੀ ਡੇਟ 'ਚ ਹਜੇ ਤੱਕ ਇਹਨਾਂ ਨੂੰ ਕੋਈ ਸਰਟੀਫਿਕੇਟ ਪਾਸ ਦਾ ਨਹੀਂ ਦਿੱਤਾ ਹੋਇਆ।
ਹੂੰ ਹੂੰ
ਅਸੀਂ ਇੱਕ ਕਮੇਟੀ ਐਗਜ਼ਾਮਿਨ ਕਰ ਰਹੀ ਹੈ, ਸ਼ਿਕਾਇਤਾਂ ਨੂੰ ਮੱਦੇਨਜ਼ਰ ਰੱਖ ਕੇ ਹੋਏ ਸਾਰੀ ਫਿਲਮ ਐਗਜ਼ਾਮਿਨ ਕਰ ਰਹੀ ਹੈ ਤੇ ਉਸ ਤੋਂ ਬਾਅਦ ਜਦੋਂ ਸਾਰਾ ਕੁਝ ਇਹਦੇ 'ਚੋਂ ਕਮੇਟੀ ਇੱਕ ਡਿਸੀਜਨ ਤੇ ਆ ਜਾਏਗੀ, ਆਬਜੈਕਸ਼ਨੇਬਲ ਸੀਨ ਡਿਲੀਟ ਕਰ ਦਿੱਤੇ ਜਾਣਗੇ ਤੇ ਉਸ ਤੋਂ ਬਾਅਦ ਇਹਨੂੰ ਕੋਈ ਸਰਟੀਫਿਕੇਟ ਜਾਰੀ ਕਰਾਂਗੇ।
ਹੂੰ ਹੂੰ
ਬਿਲਕੁਲ, ਜੋ ਇੱਕ ਮੈਂ ਕਹੂੰਗਾ ਸਿੱਖ ਕੌਮ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਸੀ, ਜੋ ਇਸ ਫਿਲਮ ਦੇ ਥਰੂ ਜੋ ਫਿਰਕਾ ਪ੍ਰਸਤੀ ਦੀ ਭਾਵਨਾ ਨੂੰ ਹਵਾ ਦਿੱਤੀ ਜਾ ਰਹੀ ਸੀ, ਜੋ ਪੰਜਾਬ ਦੇ ਵਿੱਚ ਨੌ ਮਾਸ ਦਾ ਰਿਸ਼ਤਾ ਹੈ ਹਿੰਦੂ ਕਮਿਊਨਿਟੀ ਅਤੇ ਸਿੱਖ ਕਮਿਊਨਿਟੀ ਦੇ ਵਿੱਚ, ਉਸ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਉਸ ਨੂੰ ਰੋਕ ਲੱਗੀ ਹੈ ਜੀ।
ਹੂੰ ਹੂੰ
ਜੋ ਇਹਨਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸਿਰਜੀ ਹੋਈ ਜੋ ਦਮਦਮੀ ਟਕਸਾਲ ਹੈ, ਉਸ ਦੇ ਚੌਦ੍ਹਵੇਂ ਮੁਖੀ ਸੰਤ ਗਿਆਨੀ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਨੂੰ ਕਾਫੀ ਇੱਕ ਉਹਨਾਂ ਦੇ ਅਕਸ ਦੇ ਉੱਪਰ ਇੱਕ ਸਵਾਲ ਚੱਕਣ ਵਾਲਾ ਸੀਨ ਦਿਖਾਇਆ ਸੀ ਵੀ ਉਹਨਾਂ ਨੇ ਕਾਂਗਰਸ ਦੇ ਲੀਡਰਾਂ ਦੇ ਨਾਲ ਡੀਲ ਕੀਤੀ ਹੈ।
ਹੂੰ ਹੂੰ। ਹੂੰ ਹੂੰ। ਹੂੰ।
ਹਾਲਾਂਕਿ ਹਿਸਟਰੀ ਦੇ ਵਿੱਚ ਇਹੋ ਜਿਹਾ ਕੋਈ ਐਪੀਸੋਡ ਨਹੀਂ, ਕੋਈ ਆਈ ਵਿਟਨੈਸ ਨਹੀਂ, ਕੋਈ ਹਿਸਟੋਰੀਕਲ ਰਿਕਾਰਡ ਨਹੀਂ, ਕੋਈ ਕ੍ਰੈਡੀਬਿਲਟੀ ਨਹੀਂ ਹੈ ਹੀ ਕੁਛ, ਤੇ ਨਾ ਹੀ ਕੋਈ ਐਪੀਸੋਡ ਇਹੋ ਜਿਹਾ ਹੋਇਆ ਹੈ ਵੀ ਜਿੱਥੇ ਕੋਈ ਆਏ ਕੋਈ ਅੰਮ੍ਰਿਤਧਾਰੀ ਸਿੱਖਾਂ ਨੇ ਏ ਕੇ ਸੰਤਾਲੀ ਫੜ ਕੇ ਜੋ ਹਿੰਦੂ ਭਰਾਵਾਂ ਦੇ ਗੋਲੀਆਂ ਮਾਰੀਆਂ ਹੋਣ ਬੱਸਾਂ ਦੇ ਸਾਹਮਣੇ ਖਿਲਾਰ ਕੇ।
ਹੂੰ। ਹੂੰ। ਹੂੰ।
ਕੋਈ ਇਸ ਦਾ ਅਕਾਊਂਟ ਹੈ ਨਹੀਂਗਾ, ਕੁਛ ਨਹੀਂ, ਕੋਈ ਆਈ ਵਿਟਨੈਸ ਨਹੀਂ। ਤਾਂ ਮੇਰੇ ਹਿਸਾਬ ਦੇ ਨਾਲ ਇੱਕ ਐਂਟੀ ਸਿੱਖ ਇਮੇਜ ਕ੍ਰੀਏਟ ਕਰਨੀ ਪੂਰੇ ਹਿੰਦੁਸਤਾਨ ਦੇ ਵਿੱਚ ਸਿੱਖਾਂ ਨੂੰ।
ਹੂੰ। ਹੂੰ।
ਦੇਖੋ, ਸਿੱਖਾਂ ਨੇ ਸਭ ਤੋਂ ਵੱਧ, ਜੇ ਆਪਾਂ ਹਾਲੇ ਤੱਕ ਗਿਣਤੀ ਕਰੀਏ ਤਾਂ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦੇਸ਼ ਦੀ ਆਜ਼- ਆਜ਼ਾਦੀ ਦੇ ਲਈ ਸਭ ਤੋਂ ਵੱਧ ਸਿੱਖਾਂ ਨੇ ਨੱਬੇ ਪਰਸੈਂਟ ਕੁਰਬਾਨੀਆਂ ਦਿੱਤੀਆਂ, ਕਾਲੇ ਪਾਣੀ ਜੇਲ੍ਹਾਂ ਵਿੱਚ ਰਹੇ।
ਹੂੰ ਹੂੰ।
ਉਸ ਤੋਂ ਬਾਅਦ ਐਮਰਜੈਂਸੀ ਦੇ ਵਿਰੁੱਧ ਜੋ ਦਮਦਮੀ ਟਕਸਾਲ ਦੇ ਤੇਰ੍ਹਵੇਂ ਮੁਖੀ ਸਨ ਸੰਤ ਗਿਆਨੀ ਬਾਬਾ ਕਰਤਾਰ ਸਿੰਘ ਜੀ ਭਿੰਡਰਾਂ ਵਾਲੇ, ਉਹਨਾਂ ਨੇ ਅਨੇਕਾਂ ਜਲੂਸ ਕੱਢੇ ਸੀ ਦਿੱਲੀ ਸ਼ਹਿਰ ਦੇ ਵਿੱਚ।
ਹੂੰ। ਹੂੰ। ਹੂੰ।
Freedom of speech and expression ਅਤੇ ਲਿਬਰਟੀ ਨੂੰ ਉਹਨਾਂ ਨੇ ਮੁੱਖ ਰੱਖਿਆ ਸੀ। ਤੇ ਚਾਹੇ ਉਸ ਤੋਂ ਬਾਅਦ ਕਰੋਨਾ ਕਾਲ ਹੋਵੇ, ਜਿੱਥੇ ਜੋ ਸਿੱਖ ਸੰਸਥਾਵਾਂ ਨੇ ਆਕਸੀਜਨ ਦੇ ਲੰਗਰ ਤੱਕ ਲਾਏ।
ਹੂੰ।
ਤਾਂ ਮੇਰੇ ਹਿਸਾਬ ਨਾਲ ਇਹ ਜਾਇਜ਼ ਜੀ ਗੱਲ ਹੈ ਵੀ ਅਕਸ ਖਰਾਬ ਕਰਨ ਵਾਲੀ ਇਹ ਫਿਲਮ ਸੀ। ਤਾਂ ਉਸ ਦੇ ਉੱਪਰ ਜੋ ਅੱਜ ਵਕੀਲ ਸਾਹਿਬਾਨਾਂ ਨੇ ਸੈਂਸਰ ਬੋਰਡ ਵੱਲੋਂ ਜੋ ਆਪਦਾ ਜਵਾਬ ਦਿੱਤਾ ਹੈ ਜੀ, ਸਟੇਟਮੈਂਟ ਰਿਕਾਰਡ ਕੀਤੀ ਹੈ, ਤੇ ਸਾਨੂੰ ਆਸ਼ਵਾਸਨ ਹੈ ਪੂਰਾ ਵੀ ਮਾਨਯੋਗ ਹਾਈ ਕੋਰਟ ਦੇ ਉੱਪਰ ਸਾਨੂੰ ਪੂਰਾ ਉਮੀਦ ਹੈ ਵੀ ਸਾਨੂੰ ਅੱਜ ਵੀ ਇਨਸਾਫ ਮਿਲਿਆ ਤੇ ਅੱਗੇ ਵੀ ਮਿਲੇਗਾ ਜੀ।
ਹੂੰ। ਹੂੰ।